ਜੇ ਅਸੀਂ ਘਰ ਢਾਉਣੇ ਆ, ਫੇਰ ਕਹਿੰਦੇ ਜੀ ਵੱਡੇ ਮਗਰਮੱਛ ਨਹੀਂ ਫੜਦੇ, ਇਹ ਛੋਟਿਆਂ ਨੂੰ ਫੜਦੇ ਆ। ਪਹਿਲਾਂ ਕਹਿੰਦੇ ਨਸ਼ਾ ਵਾਲਾ ਸੀਗਾ, ਜਦੋਂ ਇਹ ਤੜਕੇ ਜੇ 4 ਵਜੇ ਇੱਕ ਵੱਡਾ ਮਗਰਮੱਛ ਚੱਕ ਲਿਆ ਸੀ ਜਿਹੜਾ ਇਹਨਾਂ 'ਚ ਹੀ ਸੀ, ਫਿਰ ਰੋਂਦੇ ਸੀ। ਫਿਰ ਕਹਿੰਦੇ ਜੀ ਪੋਲੀਟੀਕਲ ਵੰਡੇਟਾ। ਜਿਹੜਾ ਉਹ ਗਿਆ ਸੀਗਾ, ਉਹ ਕਾਹਦੇ 'ਚ ਗਿਆ ਸੀ? ਜਿਹੜਾ ਫਾਜ਼ਿਲਕਾ ਵਾਲੇ ਕੇਸ 'ਚ ਗਿਆ ਸੀ, ਜਿਹੜੇ ਬੱਚੇ ਅੱਜ ਬਾਈਕਾਟ ਕਰਕੇ ਗਏ ਆ, ਉਹ ਕਿਹੜੇ ਕੇਸ 'ਚ ਗਿਆ ਸੀਗਾ? ਉਹ ਵੱਡਾ ਮਗਰਮੱਛ ਨਹੀਂ ਸੀ? ਅਸੀਂ ਤਾਂ ਜਿਹਨੂੰ ਪੈਨੇ ਆ ਪੈਨੇ ਆਗੇ, ਅਸੀਂ ਘਰ ਨਹੀਂ ਢਾਉਂਦੇ, ਹੌਸਲੇ ਵੀ ਢਾਉਣੇ ਆ ਨਾਲ। ਤੇ ਇਹ ਜਿਨ੍ਹਾਂ ਦਾ ਨਾਂ ਅੱਜ ਚੱਲਿਆਗਾ, ਜਿਨ੍ਹਾਂ ਦਾ ਨਸ਼ਿਆਂ 'ਚ ਨਾਂ ਆ, ਡਿਪਟੀ ਸਪੀਕਰ ਸਾਹਿਬ, ਇੱਥੇ ਗੱਲਾਂ ਕਰਦੇ ਨੇ ਤੱਤੀਆਂ, ਵਿਆਹਾਂ 'ਚ ਪਾਉਂਦੇ ਨੇ ਉਹਨਾਂ ਨੂੰ ਜਾ ਕੇ ਜੱਫੀਆਂ। ਜਿਨ੍ਹਾਂ ਕਿਸਾਨਾਂ ਦਾ ਪਾਣੀ SYL ਕਿਹਨੇ ਖੋਹਿਆ ਸੀ? ਬਾਜਵਾ ਸਾਹਿਬ, ਹਾਊਸ 'ਚ ਮਾਫੀ ਮੰਗੋ, ਕੌਣ ਟੱਕ ਲਾਉਣ ਆਇਆ ਸੀ ਜਿਹਦੇ ਨਾਲ ਪੰਜਾਬ ਦੀ ਸਾਹ ਰਗ ਦਬੀ ਗਈ? ਜੇ ਪੰਜਾਬ ਕੋਲੇ ਅੱਜ ਪਾਣੀ ਹੁੰਦਾ, ਅੱਜ ਪੰਜਾਬ ਦੇ ਕਿਸਾਨ ਦਾ ਹਾਲ ਨਾ ਹੁੰਦਾ। ਅੱਜ ਸਾਡਾ ਪਾਣੀ ਖੋਹ ਕੇ ਲੈ ਗਏ। ਬਾਜਵਾ ਸਾਹਿਬ, ਭਾਵੇਂ ਚਾਰ ਹੋਰ ਜਾਕਟਾਂ ਸਮਾ ਲਓ, ਚਾਰ ਹੋਰ ਪਜਾਮੀਆਂ ਸਮਾ ਲਓ, ਤੁਹਾਨੂੰ ਉਹ ਗੱਡੀਆਂ ਪੰਜਾਬ ਦੇ ਲੋਕ ਨਹੀਂ ਦਿੰਦੇ। ਤੁਹਾਨੂੰ ਵੇਖ ਚੁੱਕੇ ਨੇ, ਤੁਹਾਨੂੰ ਪਰਖ ਚੁੱਕੇ ਨੇ। ਅਸੀਂ ਜੋ ਕੰਮ ਕੀਤੇ ਲੋਕ ਜਾਣਦੇ, ਅਸੀਂ ਲੋਕਾਂ ਨੂੰ ਜਵਾਬਦੇਹ ਆ, ਪੰਜਾਬ ਦੇ ਲੋਕਾਂ ਨੂੰ ਜਵਾਬ ਦੇਵਾਂਗੇ। ਹੁਣ ਆਪਦੀਆਂ ਸੁਣਾ ਕੇ ਤੁਰ ਗਏ। ਜੇ ਅੱਜ ਬੈਠੇ ਹੁੰਦੇ ਸਵਾਦ ਆਉਂਦਾ, ਕੱਲੀ ਕੱਲੀ ਗੱਲ ਦਾ ਜਵਾਬ ਲੈਂਦੇ। ਜੇ ਤਾਂ ਪ੍ਰਗਟ ਸਿੰਘ ਕਹਿੰਦੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਗੋਲੀਆਂ ਚੱਲਦੀਆਂ ਨੇ। ਅਸੀਂ ਕਿਹਾ ਜੇ ਗੋਲੀਆਂ ਚੱਲਦੀਆਂ, ਜੇ ਪੁਲਿਸ ਸਖਤ ਐਕਸ਼ਨ ਲੈਂਦੀ ਆ, ਫਿਰ ਕਹਿੰਦੇ ਪੈਰਾਂ 'ਚ ਗੋਲੀਆਂ ਕਿਉਂ ਮਾਰਦੇ ਆ? ਫਿਰ ਗੈਂਗਸਟਰਾਂ ਦੇ ਪੈਰੀਂ ਹੱਥ ਲਾ ਦਈਏ? ਜਿਹੜਾ ਜਾ ਕੇ ਮੰਦਰ ਸਾਹਿਬ, ਮੰਦਰ ਤੇ ਕੋਈ ਧਮਾਕਾ ਕਰਦਾ, ਪੁਲਿਸ ਥਾਣੇ 'ਚ ਧਮਾਕਾ ਕਰਦਾ, ਤੇ ਉਹਨੂੰ ਜਿਸ ਹਿਸਾਬ ਨਾਲ ਸਜ਼ਾ ਦਿੱਤੀ ਜਾ ਰਹੀ ਆ, ਪੰਜਾਬ ਪੁਲਿਸ ਅੱਜ ਦੇ ਰਹੀ ਆ। ਜੇ ਤਾਂ ਕਾਰਵਾਈ ਨਹੀਂ ਕਰਦੇ, ਫਿਰ ਉਧਰਲੇ ਪਾਸੇ ਜਾਂਦੇ ਆ। ਜੇ ਗੋਲੀ ਵੱਜਦੀ ਆ, ਫਿਰ ਕਹਿੰਦੇ ਜੀ ਪੁਲਿਸ ਦਾ ਰਾਜ ਆ ਗਿਆ। ਪ੍ਰਗਟ ਸਿੰਘ ਨੂੰ ਮੈਂ ਪੁੱਛਦਾ, ਤੂੰ ਦੱਸ ਦੇ ਕਿ ਗੈਂਗਸਟਰ ਪੁਲਿਸ ਦੇ ਥਾਣੇ ਤੇ ਹਮਲਾ ਕਰਦਾ, ਲੋਕਾਂ ਦੇ ਘਰਾਂ ਤੇ ਗੋਲੀਆਂ ਚਲਾਉਂਦਾ, ਉਹਦੇ ਨਾਲ ਫਿਰ ਕੀ ਸਲੂਕ ਕੀਤਾ ਜਾਵੇ? ਇੱਥੇ ਆ ਕੇ ਉਹ ਦੱਸ ਦੇ ਕਿ ਕਿਵੇਂ ਕਰੀਏ। ਅੱਜ ਬੋਲਦੇ ਆ ਬਾਜਵਾ ਸਾਹਿਬ, ਉਹ ਦਿੱਲੀ ਸਾਡੇ 3 ਦਿਨ ਗਲਾਂ 'ਚ ਟਾਇਰ ਪਾ ਕੇ ਸਾੜੀ ਗਏ ਤੇ ਦੇਸ਼ ਦਾ ਰਾਸ਼ਟਰਪਤੀ ਨਿਕਲਣੋਂ ਡਰਦਾ ਨਿਕਲਦਾ ਨਹੀਂ ਸੀ ਕਿ ਮੇਰੇ ਸਿਰ ਤੇ ਪੱਗ ਆ, ਜੇ ਮੈਂ ਨਿਕਲਿਆ ਮੇਰਾ ਕਤਲ ਹੋ ਜਾਊਗਾ। ਹਰਕ੍ਰਿਸ਼ਨ ਸੁਰਜੀਤ ਜਿਹੜਾ ਐਡਾ ਲੀਡਰ ਸੀਗਾ, ਪੱਗ ਦੇਖ ਕੇ ਲੁਕਦਾ ਹੋਇਆ ਗਿਆ। ਇਹ ਲੋਕ ਅੱਜ ਸਾਨੂੰ ਸਿੱਖਿਆ ਦੇਣਗੇ ਕਾਨੂੰਨ ਦੀ, ਲਾਅ ਐਂਡ ਆਰਡਰ ਦੀ, ਜਿਨ੍ਹਾਂ ਦੇ ਦਿਨ ਦਿਹਾੜੇ ਉੱਥੇ ਨੰਗਾ ਨਾਚ ਹੋਇਆ ਸੀਗਾ। ਜਿਹੜੇ ਕਹਿੰਦੇ ਆ ਨਾ 1100 ਨਹੀਂ ਰੁਪਈਆ ਦਿੱਤਾ, ਬਾਜਵਾ ਸਾਹਿਬ, ਅਸੀਂ 1100 ਵੀ ਦੇਵਾਂਗੇ, ਇੱਕੋ ਹੀ ਸਾਡਾ ਵਾਅਦਾ ਰਹਿ ਗਿਆ। ਕਦੇ ਐਂ ਤਾਂ ਦੱਸ ਦਿਆ ਕਰੋ, ਕਹਿਣਗੇ ਮਾਈਨਿੰਗ ਚੋਂ ਪੈਸੇ ਹੀ ਨਹੀਂ ਆਏ। ਤੇ ਜਿਹੜੇ GST 'ਚ ਵਾਧਾ ਕੀਤਾਗਾ, ਸਾਡਾ 35% GST 'ਚ ਵਾਧਾ ਹੋਇਆ, ਉਹਦੀ ਕਦੇ ਗੱਲ ਕਰ ਲਓ। ਸਾਡਾ ਜਿਹੜਾ ਸੱਚ ਸਟੈਂਪ ਰਜਿਸਟ੍ਰੇਸ਼ਨ 'ਚ 35%, GST 'ਚ 12%, 12.5%, ਵੈਟ ਮਾਲੀਏ ਦੇ ਵਿੱਚ 5.74%, ਐਕਸਾਈਜ਼ ਦੇ ਵਿੱਚ 14.37% ਵਾਧਾ ਜਿਹੜਾ ਕੀਤਾ ਗਿਆ, ਇਹ ਸਰਕਾਰ ਦੇ ਯਤਨਾਂ ਦੇ ਨਾਲ ਹੋਇਆਗਾ, ਜਿਹਦੇ ਨਾਲ ਪੰਜਾਬ ਦਾ ਖਜ਼ਾਨਾ ਭਰਿਆ। ਇਸੇ ਤਰ੍ਹਾਂ ਜਿਹੜੇ ਟੈਕਸ ਚੋਰੀ ਹੁੰਦੇ ਸੀਗੇ, ਬੈਠੇ ਨੇ ਸਾਡੇ ਵਿੱਤ ਮੰਤਰੀ ਸਾਹਿਬ, ਟੈਕਸ ਚੋਰਾਂ ਤੇ ਟੈਕਸ ਇੰਟੈਲੀਜੈਂਸ ਯੂਨਿਟ ਲਾ ਕੇ 139 ਕਰੋੜ ਰੁਪਈਆ ਟੈਕਸ ਚੋਰਾਂ ਤੋਂ ਰਿਕਵਰ ਕੀਤਾ ਗਿਆ, ਪੰਜਾਬ ਸਰਕਾਰ ਨੇ ਕੀਤਾਗਾ।
ਵੱਡੇ ਲੋਕਾਂ ਨੂੰ ਤਾਂ ਦਿਸਿਆ ਨਹੀਂ, ਜਿਵੇਂ ਬਾਜਵਾ ਸਾਹਿਬ ਕਹਿ ਕੇ ਗਿਆ ਵੀ ਮੈਨੂੰ ਤਾਂ ਕੁਝ ਦਿਖਾਈ ਨਹੀਂ ਦਿੱਤਾ। ਉਹਨੂੰ ਗਰੀਬ ਨੂੰ ਜਾ ਕੇ ਪੁੱਛੋ ਜਿਹਦਾ 5000 ਰੁਪਈਆ ਅੱਜ ਹਾਰਟ ਦੀ ਦਵਾਈ ਦਾ, ਸ਼ੂਗਰ ਦੀ ਦਵਾਈ ਦਾ, ਹੈਪੇਟਾਈਟਸ ਸੀ ਦਾ, ਬੀਪੀ ਦਾ ਬਚਣ ਲੱਗ ਗਿਆ। ਅਸੀਂ ਜਾਂਦੇ ਹਾਂ, ਮਾਵਾਂ ਆਸ਼ੀਰਵਾਦ ਦਿੰਦੀਆਂ ਨੇ ਕਿ ਪਹਿਲਾਂ ਸਾਨੂੰ ਸ਼ਹਿਰਾਂ 'ਚ ਜਾਣਾ ਪੈਂਦਾ ਸੀਗਾ, 200 ਰੁਪਏ ਦੀ ਤਾਂ ਡਾਕਟਰ ਦੀ ਪਰਚੀ ਲੱਗਦੀ ਸੀ, ਫਿਰ ਉੱਥੇ ਜਾ ਕੇ ਸਾਰਾ ਦਿਨ ਖੱਜਲ ਖਵਾਰ ਹੋਣਾ, ਬੈਠੇ ਰਹਿਣਾ। ਹੁਣ ਪਿੰਡ 'ਚ ਜਾਣਾ, ਦਵਾਈ ਮਿਲ ਜਾਣੀ ਆ, ਟੈਸਟ ਫ੍ਰੀ ਹੋ ਜਾਣੇ ਆ ਤੇ ਮਾਤਾ ਨੇ ਘਰੇ ਆ ਜਾਣਾ, ਬਜ਼ੁਰਗ ਨੇ ਘਰੇ ਆ ਜਾਣਾ। ਬਾਜਵਾ ਸਾਹਿਬ ਨੂੰ ਇਹ ਦਿਸ ਨਹੀਂ ਸਕਦਾ, ਇਹਨਾਂ ਦੇ ਇਲਾਜ ਤਾਂ ਵੱਡੇ ਹਸਪਤਾਲਾਂ ਦੇ ਵਿੱਚ ਹੁੰਦੇ ਹੋਣਗੇ। ਦੂਜਾ ਮੈਨੂੰ ਬੜੀ ਗੱਲ ਰੜਕੀ, ਆਖੇ ਜੀ ਵੱਡੀਆਂ ਵੱਡੀਆਂ ਗੱਡੀਆਂ ਤੇ ਮੁੱਖ ਮੰਤਰੀ ਸਾਹਿਬ ਤੇ ਮੰਤਰੀ ਸਾਹਿਬ ਫਿਰਦੇ ਆ, ਬਾਜਵਾ ਸਾਹਿਬ ਦੀ ਆਲਟੋ ਮੈਂ ਵੇਖੀ ਨਹੀਂ ਬਾਹਰ ਖੜੀ, ਕਿੱਥੇ ਖੜੀ ਹੈ, ਕਿ ਕਿਹੜੀ ਤੇ ਆਉਂਦੇ ਆਲਟੋ ਤੇ? ਮੈਂ ਤਾਂ ਉਹ ਗੱਡੀ ਦਾ ਨਾਂ ਨਹੀਂ ਜਾਣਦਾ ਜਿਹੜੀ ਤੇ ਆਉਂਦੇ ਆ। ਸੋ ਮੇਰਾ ਕਹਿਣ ਦਾ ਮਤਲਬ ਆਪਦੇ ਪੀੜ੍ਹੇ ਥੱਲੇ ਸੋਟਾ ਮਾਰ ਲਿਆ ਕਰੋ, ਫੇਰ ਗੱਲਾਂ ਕਰਨਗੇ। ਇੱਥੇ ਹਸਪਤਾਲਾਂ ਦੀਆਂ ਬਿਲਡਿੰਗਾਂ ਨਹੀਂ ਜੀ ਬਣੀਆਂ, ਡਾਕਟਰ ਇੰਨੇ ਘੱਟ ਅੰਕੜੇ ਦੇ ਕੇ ਗਏ ਇੱਥੇ। ਬਾਜਵਾ ਸਾਹਿਬ ਕਹਿੰਦੇ 1000 ਡਾਕਟਰ ਚਾਹੀਦਾ ਸੀਗਾ ਸਾਡਾ MD, 1250 doctor ਸੱਚ MD, 2690 specialist. ਅਸੀਂ ਤਾਂ 3 ਸਾਲਾਂ ਦਾ ਆਏ ਆ, 5 ਸਾਲਾਂ ਵਾਲਾ ਤੁਹਾਡੇ ਵਾਲੇ ਡਾਕਟਰ ਕਿੱਧਰ ਉੱਠ ਕੇ ਰਿਟਾਇਰ ਹੋ ਕੇ USA ਤੁਰ ਗਏ? ਤੁਹਾਡੀਆਂ ਜਿਹੜੀਆਂ ਬਿਲਡਿੰਗਾਂ ਬਣਾਈਆਂ ਸੀ, ਕਬੂਤਰ ਬੋਲਦੇ ਸੀ ਤੁਹਾਡੀਆਂ ਬਿਲਡਿੰਗਾਂ 'ਚ ਅਵਾਰਾ ਪਸ਼ੂ ਬਹਿੰਦੇ ਸੀ ਉਹਨਾਂ ਹਸਪਤਾਲਾਂ ਦੇ ਵਿੱਚ। ਅੱਜ ਤੁਹਾਨੂੰ ਉਹ ਜਦੋਂ ਬਣਦੀਆਂ ਨੇ ਯਾਦ ਨਹੀਂ ਆਉਂਦੀਆਂ। ਸਾਡੇ ਨਾਲ ਚੱਲੋ, ਮੈਂ ਕਹਿੰਦਾਗਾ ਮੇਰੇ ਹਲਕੇ 'ਚ ਬਾਜਵਾ ਸਾਹਿਬ ਚੱਲਣ, ਆਮ ਆਦਮੀ ਕਲੀਨਿਕ ਚੱਲਦੇ ਨੇ ਬਾਰਡਰ ਤੇ ਪਿੰਡ ਆ, ਹਰਿਆਣੇ ਦੇ ਲੋਕ ਆ ਕੇ ਇਲਾਜ ਕਰਾਉਣ ਆਉਂਦੇ ਤੇ ਅਸੀਸਾਂ ਦੇ ਕੇ ਜਾਂਦੇ ਨੇ ਕਿ ਜਿਹੜਾ ਭਗਵੰਤ ਮਾਨ ਜੀ ਤੇ ਪੰਜਾਬ ਸਰਕਾਰ ਨੇ ਆਹ ਕਲੀਨਿਕ ਖੋਲਿਆ, ਕਾਸ਼ ਸਾਡੇ ਖੁੱਲੇ ਹੁੰਦੇ। ਇਸੇ ਤਰ੍ਹਾਂ ਟੇਲਾਂ ਤੇ ਪਾਣੀ ਦੀ ਗੱਲ ਕਰਦੇ ਆ, ਇਹਨਾਂ ਨੂੰ ਤਾਂ ਮੈਨੂੰ ਲੱਗਦਾ ਖੇਤੀ ਤੋਂ ਤਾਂ ਪਤਾ ਨਹੀਂ ਹੋਰ ਪਾਸੋਂ ਬਥੇਰੀ ਆਮਦਨ ਹੋਊਗੀ। ਜਿਨ੍ਹਾਂ ਨੂੰ ਖੇਤੀ ਤੋਂ ਆਮਦਨ ਉਹਨੂੰ ਪੁੱਛੋ ਪਾਣੀ ਦੀ ਕੀ ਲੋੜ ਸੀ। 20 ਸਾਲਾਂ ਬਾਅਦ ਜਾ ਕੇ ਦੇਖੋ ਸਰਦੂਲਗੜ੍ਹ ਦੇ ਟੇਲਾਂ ਤੇ ਪਾਣੀ ਪਹੁੰਚਾਤਾ ਭਗਵੰਤ ਮਾਨ ਨੇ, ਜਿਹੜਾ ਕਿਸੇ ਤੋਂ ਪਹੁੰਚਿਆ ਨਹੀਂ ਸੀਗਾ। ਅੱਜ ਕੱਸੀਆਂ ਦੇ ਵਿੱਚ ਪਾਣੀ ਆਉਂਦਾ, ਅੱਗੇ ਜੇ ਆਉਂਦਾ ਥੋੜਾ ਆਉਂਦਾ, ਲੋਕ ਆਪਦੇ ਖਰਚੇ ਤੇ ਕੱਸੀਆਂ ਸਮਾਰਦੇ ਮਰ ਜਾਂਦੇ, ਲੋਕ ਵਾਰੀਆਂ ਭੁੱਲ ਗਏ ਸੀ ਤੇ ਅੱਜ ਸਾਡੇ ਕੋਲੇ ਆਉਂਦੇ ਨੇ ਕਿ ਟੇਲ ਤੇ ਪਾਣੀ ਤਾਂ ਆ ਗਿਆ, ਹੁਣ ਸਾਡੇ ਖਾਲ ਬਣਾ ਦਿਓ, ਹੁਣ ਸਾਡੀਆਂ ਪਾਈਪਲਾਈਨਾਂ ਪਾ ਦਿਓ, ਜਿਹਦੇ ਨਾਲ ਲੋਕਾਂ ਦਾ, ਜਿਵੇਂ ਮੇਰੇ ਤੋਂ ਪਹਿਲਾਂ ਰਾਏ ਸਾਹਿਬ ਨੇ ਕਿਹਾ, ਡੀਜ਼ਲ ਦਾ ਕਿਤੇ ਫਾਇਦਾ ਹੋਇਆਗਾ। ਇਸ ਤੋਂ ਇਲਾਵਾ ਜਿਹੜੇ ਜ਼ੀਰੋ ਬਿੱਲ ਆਉਂਦੇ ਨੇ, ਇਹ ਵੀ ਕਹਿੰਦੇ ਸਾਨੂੰ ਤਾਂ ਦਿਸਿਆ ਨਹੀਂ। ਜਾ ਕੇ ਪੁੱਛੋ 5-5 ਹਜ਼ਾਰ, 7-7 ਹਜ਼ਾਰ ਜਨਰਲ ਵਰਗ ਨੂੰ ਤਾਂ ਕਿਸੇ ਨੇ ਰਿਆਇਤ ਹੀ ਨਹੀਂ ਦਿੱਤੀ ਸੀ, ਗਰੀਬਾਂ ਦੀ ਰਿਆਇਤ ਵੱਧ ਗਈ। ਸੋ ਹਰੇਕ ਨੂੰ 7000 ਤੋਂ 8000 ਰੁਪਏ ਦਾ ਫਾਇਦਾ ਆਮ ਤੋਂ ਆਮ ਬੰਦੇ ਨੂੰ ਜਿਹੜਾ ਬਿਜਲੀ ਦਾ ਹੋਇਆਗਾ। ਉਹ ਜਾ ਕੇ ਕਹਿੰਦੇ ਬਾਜਵਾ ਸਾਹਿਬ ਕਹਿੰਦੇ ਮੈਨੂੰ ਤਾਂ ਦਿਸਿਆ ਨਹੀਂ। ਅਸੀਂ ਜੋ ਕਿਹਾ ਉਹ ਕੀਤਾ, ਅਸੀਂ ਇਹ ਨਹੀਂ ਕਿਹਾ ਕਰਾਂਗੇ ਕਰਾਂਗੇ ਕਰਾਂਗੇ, ਜੋ ਕੀਤਾ ਉਹ ਗਵਰਨਰ ਭਾਸ਼ਣ ਦੇ ਵਿੱਚ ਆਗਾ। ਫਿਰ ਇਸ ਤੋਂ ਇਲਾਵਾ ਜ਼ਿਮੀਂਦਾਰ ਨੂੰ ਪੁੱਛਿਆ, ਜਿਹੜਾ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦਾ ਹੋਇਆ ਪਾਣੀ ਲਾਉਣ ਜਾਂਦਾ ਸੀ, ਬੈਟਰੀ ਲੈ ਕੇ ਬੈਠਾ ਦੇਖੀ ਜਾਂਦਾ ਸੀ ਲਾਈਟ ਆਊਗੀ ਕਿ ਨਹੀਂ ਆਊਗੀ। 8 ਘੰਟੇ ਬਿਜਲੀ ਵੀ ਦਿੱਤੀ, ਦਿਨੇ ਦਿੱਤੀ, 15-15 ਘੰਟੇ ਦਿੱਤੀ। ਅੱਜ ਕਿਸਾਨ ਨੂੰ ਫਿਕਰ ਨਹੀਂ ਕਿ ਮੇਰੀ ਬਿਜਲੀ ਆਊਗੀ ਜਾਂ ਨਾ ਆਊਗੀ। ਉਹਦਾ ਫਾਇਦਾ ਕੀ ਹੋਇਆ? ਉਹ ਮੌਜ ਨਾਲ ਘਰੇ ਬਹਿ ਜਾਂਦਾ, ਕਾਹਲੀ ਨਹੀਂ ਕਰਦਾ ਕਿ ਅੱਜ ਫਲਾਨੇ ਨੂੰ ਝੋਨਾ ਲਾ ਲੈਣ ਦੇ, ਲਾਈਟ ਨੇ ਤਾਂ ਆਈ ਜਾਣਾ, ਮੈਂ ਕੱਲ ਨੂੰ ਲਾ ਲੂੰਗਾ। ਸੋ ਇਹ ਗੱਲਾਂ ਜਿਹੜੀਆਂ ਹੋਈਆਂ ਨੇ, ਅੱਜ ਸਕੂਲਾਂ ਦੀ ਗੱਲ ਕਰ ਲਈਏ, ਸਕੂਲਾਂ ਦੇ ਵਿੱਚ ਬੱਕਰੀਆਂ ਫਿਰਦੀਆਂ ਸੀ, ਸਕੂਲਾਂ ਦੀਆਂ ਬਿਲਡਿੰਗਾਂ ਦੇ ਵਿੱਚ ਅਵਾਰਾ ਪਸ਼ੂ ਬੈਠਦੇ ਸੀ। ਜਿਵੇਂ ਹਸਪਤਾਲਾਂ ਦੀ ਗੱਲ ਕਰੀ ਆ, ਬਾਉਂਡਰੀ ਵਾਲ ਹੈ ਨਹੀਂ ਸੀਗੀ। ਸਕੂਲਾਂ ਦੀ ਬਾਉਂਡਰੀ ਵਾਲ, ਬੈਠਣ ਨੂੰ ਵਧੀਆ ਫਰਨੀਚਰ, ਕਮਰੇ, ਵਾਸ਼ਰੂਮ। ਮੇਰੇ ਏਰੀਏ 'ਚ ਤਾਂ ਇਹੋ ਜਿਹੇ ਸਕੂਲ ਸੀਗੇ, ਲੀਡਰ ਬੜੇ ਵੱਡੇ ਵੱਡੇ ਰਹੇ ਨੇ। ਮੈਂ ਸਕੂਲ ਦੀਆਂ ਪੌੜੀਆਂ ਚੜ੍ਹ ਕੇ ਤਾਂ ਕਲਾਸਰੂਮ 'ਚ ਵੜਦੇ ਵੇਖੇ ਆ। ਸਾਡੇ ਸਕੂਲ ਦੇ ਜਿਹੜੇ ਕਮਰੇ ਸੀ, ਥੱਲੇ ਨੂੰ ਜਾ ਕੇ ਕਲਾਸਰੂਮ 'ਚ ਟੀਚਰ ਜਾਂਦੇ ਸੀ, ਜਿਹੜੇ ਮੈਂ ਨਾਂ ਵੀ ਲੈ ਦਿੰਨਾ, ਜੇ ਮੇਰੇ ਨਾਲ ਬਾਜਵਾ ਸਾਹਿਬ ਵੇਖਣਾ ਚਾਹੁੰਦੇ ਆ, ਜਾਣ ਭਗਵਾਨਪੁਰ ਹੀਂਗਣੇ, ਜਾਣ ਗੇਲੇ, ਜਾਣ ਘਰਾਂਗਣੇ, ਜਾਣ ਖੋਖਰ ਖੁਰਦ, ਜਿੱਥੇ ਇਹ ਜਿਹੀਆਂ ਬਿਲਡਿੰਗਾਂ ਸੀ, ਜਿੱਥੇ ਬੱਚੇ ਥੱਲੇ ਨੂੰ ਜਾ ਕੇ ਪੌੜੀਆਂ ਉਤਰ ਕੇ ਪੜ੍ਹਾਈ ਕਰਦੇ ਸੀ ਤੇ ਬੈਠਣ ਨੂੰ ਥਾਂ ਨਹੀਂ ਸੀ। ਅੱਜ ਸਕੂਲਾਂ ਦੀਆਂ ਜਾ ਕੇ ਬਿਲਡਿੰਗਾਂ ਵੇਖ ਲੈਣ, ਮਿਡ ਡੇ ਮੀਲ ਸ਼ੈੱਡ ਪਾਏ ਦੇਖ ਲੈਣ। ਸੜਕਾਂ ਦੀ ਗੱਲ ਕਰ ਲਈਏ, ਮੇਰੇ ਸਰਦੂਲਗੜ੍ਹ ਤੋਂ ਹਰਿਆਣੇ ਨੂੰ ਸੜਕ ਜੋੜਦੀ ਸੀਗੀ ਹਾਂਸਪੁਰ ਜਿਹੜੀ, ਜਿਹਦੇ ਨਾਲ ਸਪੀਕਰ ਸਾਹਿਬ ਦੇ ਫਰੀਦਕੋਟ ਤੋਂ ਬਠਿੰਡੇ ਦੇ ਲੋਕ ਦਿੱਲੀ ਨੂੰ ਜਾਂਦੇ ਆ। 15 ਸਾਲ ਹੋ ਗਏ ਟੁੱਟੀ ਨੂੰ, ਲੋਕ ਤੁਰ ਕੇ ਨਹੀਂ ਜਾ ਸਕਦੇ ਸੀ, ਟਾਇਰ ਪੈਂਚਰ ਹੁੰਦੇ ਸੀ। ਆ ਭਗਵੰਤ ਮਾਨ ਜੀ ਨੇ ਆਖਿਆ, ਅੱਜ ਸੜਕ ਜਾ ਕੇ ਦੇਖ ਲਓ, ਲੋਕ ਭੰਗੜੇ ਪਾਉਂਦੇ ਜਾਂਦੇ ਨੇ। ਇਸੇ ਤਰ੍ਹਾਂ ਜਟਾਣਾ ਕਲਾਂ ਤੋਂ ਦਮਦਮਾ ਸਾਹਿਬ ਪਵਿੱਤਰ ਸਾਡੇ ਤਖਤ ਸਾਹਿਬ ਨੂੰ ਸੜਕ ਜੁੜਦੀ ਸੀ, ਕਿਸੇ ਨੇ ਸਾਰ ਨਹੀਂ ਲਈ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਪੰਜਾਬ ਸਰਕਾਰ ਨੇ ਸੜਕ ਬਣਾ ਕੇ ਧਰਤੀ। ਸੋ ਮੈਂ ਕਿੰਨੀਆਂ ਹੀ ਗੱਲਾਂ ਕਰ ਲਈਏ ਅਸੀਂ, ਜਿਹੜੀਆਂ ਹੋਈਆਂ ਦੀ ਸ਼ਾਬਾਸ਼ੇ ਦੇ ਦਿਆ ਕਰੋ ਕਿ ਤੁਸੀਂ ਕੀਤਾ ਸੀ। ਨਹੀਂ ਕਹਿੰਦੇ ਕਿ ਸਾਰਾ ਕਰਤਾ, ਵਿਗਾੜ ਕੀ ਤੁਸੀਂ ਐਡਾ ਗਏ ਹੋ, ਸਾਥੋਂ ਹਜੇ ਲੋਟ ਨਹੀਂ ਆ ਰਿਹਾ, ਚਾਰੇ ਪਾਸੇ ਵਿਗਾੜਿਆ ਪਿਆ।
ਅਸੀਂ ਤਾਂ ਜਿਹਨੂੰ ਪੈਨੇ ਆ ਪੈਨੇ ਆਗੇ, ਅਸੀਂ ਘਰ ਨਹੀਂ ਢਾਉਂਦੇ, ਹੌਸਲੇ ਵੀ ਢਾਉਣੇ ਆ ਨਾਲ। ਤੇ ਇਹ ਜਿਨ੍ਹਾਂ ਦਾ ਨਾਂ ਅੱਜ ਚੱਲਿਆਗਾ, ਜਿਨ੍ਹਾਂ ਦਾ ਨਸ਼ਿਆਂ 'ਚ ਨਾਂ ਆ, ਡਿਪਟੀ ਸਪੀਕਰ ਸਾਹਿਬ, ਇੱਥੇ ਗੱਲਾਂ ਕਰਦੇ ਨੇ ਤੱਤੀਆਂ, ਵਿਆਹਾਂ 'ਚ ਪਾਉਂਦੇ ਨੇ ਉਹਨਾਂ ਨੂੰ ਜਾ ਕੇ ਜੱਫੀਆਂ। ਜਿਨ੍ਹਾਂ ਦਾ ਵੱਡੇ ਵੱਡੇ ਨਸ਼ਿਆਂ 'ਚ ਨਾਂ ਆ, ਵੇਖੀਆਂ ਹੋਣੀਆਂ ਫੋਟੋਆਂ ਨੱਚਦਿਆਂ ਦੀਆਂ। ਬਾਜਵਾ ਸਾਹਿਬ ਉੱਥੇ ਹੀ ਕੰਨ 'ਚ ਪੁੱਛ ਲੈਂਦੇ ਵੀ ਤੇਰਾ ਘਰ ਢਵਾਉਣ ਦੀ ਮੈਂ ਗੱਲ ਕਰਨੀ ਆ, ਜਾ ਕੇ ਢਵਾ ਦਾਂ ਕਿ ਨਾ? ਵਿਆਹਾਂ 'ਚ ਸਾਰੇ ਇਕੱਠੇ ਨੇ, ਰਲਦੇ ਨੇ। ਸਾਨੂੰ ਤਾਂ ਕਿਸੇ ਨੇ ਦਿੱਤਾ ਨਹੀਂ ਸੱਦਾ ਪੱਤਰ। ਅਸੀਂ ਕਹਿੰਦੇ ਆ ਅਗਲੇ ਦਾ ਪ੍ਰਾਈਵੇਟ ਫੰਕਸ਼ਨ ਆ, ਜਾਣਾ ਚਾਹੀਦਾ, ਜਿਹਨੂੰ ਦਿੱਤਾ ਜਾਓ। ਪਰ ਉਹਨਾਂ ਨਾਲ ਜਿਨ੍ਹਾਂ ਦਾ ਨਾਂ ਲੈਂਦੇ ਆ ਤੁਸੀਂ, ਜਿਨ੍ਹਾਂ ਦੇ ਵੱਡੇ ਵੱਡੇ ਲੱਗੇ ਤੇ ਅੱਜ ਐਸਆਈਟੀ ਆ ਕੇ ਇਨਕੁਆਰੀਆਂ 'ਚ ਬੈਠਦੇ ਨੇ, ਉਹਨਾਂ ਦੇ ਨਾਲ ਇਹਨਾਂ ਦੀ ਇੱਕ ਗੱਲ।